ਅੱਜ ਸਾਡੇ ਕੋਲ ਸਾਡੇ ਯੂਨੀਅਨ ਦੇ ਜਿਹੜੀ Municipal Youth Employees Federation Union auto workshop ਹੈ ਕਾਰਪੋਰੇਸ਼ਨ ਦੀ, ਇਹ ਆਪਣੀਆਂ ਕੁਝ ਡਿਮਾਂਡਸ ਲੈ ਕੇ ਆਏ ਨੇ ਤੇ ਡੈਫੀਨੇਟਲੀ ਇਹਨਾਂ ਦੀ ਡਿਮਾਂਡ ਦੇ ਉੱਤੇ ਜੋ ਜੈਨੂਅਨਸ ਹੋਣਗੀਆਂ, ਬਿਲਕੁਲ ਅਸੀਂ ਪੂਰੀਆਂ ਕਰਾਂਗੇ, ਕਿਉਂਕਿ ਇਹ ਸਾਡੇ ਜਿਹੜੇ ਨੇ ਮੁਲਾਜ਼ਮ ਜਿਹੜੇ ਨੇ, ਇਹ ਬੜੇ ਮਿਹਨਤੀ ਔਰ ਇਮਾਨਦਾਰੀ ਨਾਲ ਕੰਮ ਕਰਨ ਵਾਲੇ ਮੁਲਾਜ਼ਮ ਨੇ ਔਰ ਸ਼ਹਿਰ ਨੂੰ ਜਿਹੜਾ ਬੜਾ ਇਹਨਾਂ ਨੇ ਸੀਵਰੇਜ ਨੂੰ ਸਾਡਾ ਜਿੰਨਾ ਕ੍ਰਿਟੀਕਲ, ਕਿਉਂਕਿ ਪੁਰਾਣਾ ਸ਼ਹਿਰ ਹੋਣ ਕਰਕੇ ਬੜੀਆਂ ਪ੍ਰੋਬਲਮ ਨੇ, ਲੇਕਿਨ ਉਹ ਪ੍ਰੋਬਲਮ ਨੂੰ ਜਿਹੜੀਆਂ ਫੇਸ ਕਰਦੇ ਨੇ, ਹੱਲ ਕਰਦੇ ਨੇ ਔਰ ਬਹੁਤ ਮਿਹਨਤ ਕਰਦੇ ਨੇ ਕਿ ਜਿਹੜਾ ਸ਼ਹਿਰ ਨੂੰ ਚਲਾਉਂਦੇ ਨੇ। ਸੋ ਇਹਨਾਂ ਦੀਆਂ ਜੋ ਜੈਨੂਅਨਸ, ਇਹਨਾਂ ਆਪਣਾ ਕੋਈ ਮੰਗ ਪੱਤਰ ਦਿੱਤਾ, ਜੋ ਵੀ ਇਹਦੇ ਤੇ ਜੈਨੂਅਨ ਪ੍ਰੋਬਲਮ ਹੋਣਗੀਆਂ, ਉਹਨਾਂ ਨੂੰ ਹਮਦਰਦੀ ਨਾਲ ਵਿਚਾਰ ਕਰਕੇ ਜਿਹੜੀਆਂ ਜੈਨੂਅਨਸ ਹੋਣਗੀਆਂ, ਪੂਰੀਆਂ ਕੀਤੀਆਂ ਜਾਣਗੀਆਂ।
ਮੇਅਰ ਸਾਹਿਬ, ਇੱਕ ਖਬਰ ਲੱਗੀ ਕੋਈ ਅਖਬਾਰ 'ਚ, ਉਹਨੂੰ ਲੈ ਕੇ ਵੀ ਇਹਨਾਂ ਤੇ ਰੋਸ਼ ਹੈਗਾ ਵਾ ਕਿ ਤੁਹਾਨੂੰ ਡਾਟਾ ਵੀ ਜਾਂਦਾ ਰਿਹਾ ਸਾਰਾ ਕੁਝ, ਇਸ ਤਰ੍ਹਾਂ ਦੀ ਵੀ ਕੋਈ ਗੱਲ ਲੈ ਕੇ ਵੀ ਇਹਨਾਂ ਨੇ ਮੈਮੋਰੰਡਮ 'ਚ ਲਿਖਿਆ ਹੋਣਾ।
ਦੇਖੋ, ਅਖਬਾਰਾਂ ਦੇ ਵਿੱਚ ਮੈਂ ਨਹੀਂ ਜਾਂਦਾ, ਅਖਬਾਰਾਂ ਦੀਆਂ ਜਿਹੜੀਆਂ ਖਬਰਾਂ ਲੱਗਦੀਆਂ ਨੇ ਕੋਈ ਗੱਲ ਨਹੀਂ ਹੈਗੀ। ਜਿਹੜੀਆਂ ਅਸੀਂ ਆਪਣੇ ਤੌਰ ਤੇ ਸਾਰਾ ਚੈੱਕ ਕਰਦੇ ਰਹਿੰਦੇ ਹਾਂ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜਿਹੜੀ ਕੋਈ ਇਹਦੇ 'ਚ ਕਮੀ ਪੇਸ਼ੀ ਹੋਏਗੀ, ਉਹ ਅਸੀਂ ਆਪ ਚੈੱਕ ਕਰਾਂਗੇ। ਕੋਈ ਅਖਬਾਰਾਂ ਦੇ ਵਿੱਚ ਵੀ ਮੇਰਾ ਵਰਸ਼ਨ ਜਿਹੜਾ ਹੋਏਗਾ, ਇਹੋ ਹੀ ਹੋਏਗਾ ਕਿ ਜੇ ਕੋਈ ਡਿਪਾਰਟਮੈਂਟ 'ਚ ਕੋਈ ਗੱਲਬਾਤ ਹੈਗੀ ਹੈ ਤੇ ਆਪਣੇ ਆਪ ਸਾਡੀਆਂ ਯੂਨੀਅਨ ਨੇ, ਸਾਡੇ ਅਫਸਰ ਨੇ, ਅਸੀਂ ਆਪਣੇ ਤੌਰ ਤੇ ਤਹਿਕੀਕਾਤ ਕਰਾਂਗੇ, ਕੋਈ ਐਸੀ ਗੱਲ ਨਹੀਂ ਹੈ।
ਮੇਅਰ ਸਾਹਿਬ, ਡਾਟਾ ਆਂਦਾ ਰਿਹਾ ਵਾ ਜਿਹੜਾ ਕਹਿੰਦੇ ਕਿ ਇਹਨਾਂ ਨੇ ਕੱਲ੍ਹ ਕਿਹਾ ਕਿ ਡਾਟਾ ਹੀ ਭੇਜਦੇ ਨੇ।
ਡਾਟਾ ਤੇ ਮੇਰੇ ਅਫਸਰਾਂ ਕੋਲ ਆਉਂਦਾ ਹੀ ਹੋਏਗਾ ਜੀ, ਨਾਮ ਵਾਲੀ ਕਿਹੜੀ ਗੱਲ ਹੈਗੀ? ਮੈਂ ਅਫਸਰਾਂ ਕੋਲ ਅਕਸਰ ਪੁੱਛਦਾ ਰਹਿੰਦਾ ਵਾਂ, ਡਾਟਾ ਤੇ ਆਉਂਦਾ ਹੀ ਹੋਏਗਾ ਅਫਸਰਾਂ ਦੇ ਕੋਲ।
ਠੀਕ।
ਫਿਰ ਵੀ ਜਿਹੜੀ ਕਮੀ ਪੇਸ਼ੀ ਹੋਏਗੀ, ਕੋਈ ਗੱਲ ਨਹੀਂ ਹੈਗੀ ਇਹਦੇ 'ਚ ਕੋਈ ਐਸੀ।
ਪਰਿਵਾਰ ਪਰਿਵਾਰ ਦੇ ਵਿੱਚ ਹੀ ਹੱਲ ਕੀਤਾ ਜਾਏਗਾ।
ਬਿਲਕੁਲ, ਡਿਪਾਰਟਮੈਂਟ ਹੈ ਸਾਡਾ, ਇਹਨਾਂ ਚਾਰ ਹਜ਼ਾਰ ਤੋਂ ਵੱਧ ਸਾਡੇ ਕੋਲ ਮੁਲਾਜ਼ਮ ਹੈ। ਕਿਤੇ ਨਾ ਕਦੇ ਕੋਈ ਉੱਨੀ ਇੱਕੀ ਕੋਈ ਕਮੀ ਪੇਸ਼ੀ ਆਉਂਦੀ ਹੈ, ਕੋਈ ਗੱਲ ਨਹੀਂ ਹੈ, ਸੋਲਵ ਹੋ ਜਾਂਦੀਆਂ ਨੇ। ਮਿਹਨਤੀ ਸਾਡੇ ਜਿਹੜੇ ਨੇ ਮੁਲਾਜ਼ਮ ਨੇ, ਕੋਈ ਇਹੋ ਜਿਹੀ ਕੋਈ ਗੱਲ ਨਹੀਂ।
ਇੱਕ ਮੇਅਰ ਸਾਹਿਬ, ਇਹਨਾਂ ਨੇ ਕੱਲ੍ਹ ਕਿਹਾ ਸੀਗਾ ਕਿ ਤਨਖਾਹਾਂ ਲੇਟ ਮਿਲਦੀਆਂ ਨੇ ਜੀ।
ਨਹੀਂ, ਤਨਖਾਹਾਂ ਅਸੀਂ ਕੁਛ ਨਾ ਔਨਲਾਈਨ ਕਰ ਰਹੇ ਹਾਂ ਇਹਨਾਂ ਦੀਆਂ ਸਾਰੀਆਂ ਤਨਖਾਹਾਂ। ਅਸੀਂ ਕੋਸ਼ਿਸ਼ ਹੀ ਹੈ ਕਿ ਔਨਲਾਈਨ ਜਿਹੜੀ ਹੈ ਟਾਈਮ ਸਿਰ ਜਿਹੜੀ ਹੈ ਪਾ ਦਈਏ ਕਰੀਏ। ਕੋਈ ਇਹੋ ਜਿਹੀ ਦਿੱਕਤ ਨਹੀਂ ਹੈਗੀ। ਕੁਛ ਟੈਕਨੀਕਲੀ ਕੋਈ ਦਿੱਕਤਾਂ ਆ ਜਾਂਦੀਆਂ, ਉਹਦੇ ਕਰਕੇ ਹੋ ਜਾਂਦਾ। ਕੋਈ ਐਸੀ ਪ੍ਰੋਬਲਮ ਨਹੀਂ ਕਾਰਪੋਰੇਸ਼ਨ ਦੇ ਵਿੱਚ, ਕੋਈ ਫੰਡ ਦੀ ਕਮੀ ਨਹੀਂ, ਕੋਈ ਲੇਟ ਨਹੀਂ ਆ, ਹਮੇਸ਼ਾ ਇਹਨਾਂ ਨੂੰ ਤਨਖਾਹਾਂ ਟਾਈਮ ਸਿਰ ਹੋਣਗੀਆਂ।
ਇੱਕ ਦਿਨ ਤਿਉਹਾਰ ਦੀ ਛੁੱਟੀ ਨਹੀਂ ਹੁੰਦੀ, ਛੁੱਟੀ ਵਾਲੇ ਦਿਨ ਵੀ ਕੰਮ ਕੀਤਾ ਜਾਂਦਾ, ਇਹ ਵੀ ਮੰਗਾਂ ਹੈਗੀਆਂ ਸੀ ਇਹਨਾਂ ਦੀਆਂ।
ਕੋਈ ਨਹੀਂ, ਜਿਹੜੀਆਂ ਇਹਨਾਂ ਮੰਗ ਪੱਤਰ ਦਿੱਤਾ, ਇਹ ਜਿਹੜੀਆਂ ਇਹਨਾਂ ਦੀਆਂ ਮੰਗਾਂ ਨੇ, ਇਹਨਾਂ ਨੂੰ ਬਿਲਕੁਲ ਹਮਦਰਦੀ ਦੇ ਨਾਲ ਔਰ ਸੀਰੀਅਸਲੀ ਵਿਚਾਰ ਕੀਤਾ ਜਾਏਗਾ।
ਮੇ- ਮੇਅਰ ਸਾਹਿਬ, ਇੰਪੋਰਟੈਂਟ ਤੇ ਇੱਕ ਹੈਗਾ ਕਿ ਸ਼ਹਿਰ ਦੀ ਸਵੱਛਤਾ, ਸਫਾਈ, ਗੁਰੂ ਨਗਰੀ ਦੀ ਸਾਫ਼ ਸਫਾਈ, ਉਹਦੇ ਵਿੱਚ ਗੱਡੀਆਂ ਦੀ ਬੜੀ ਘਾਟ ਹੈਗੀ। ਲੰਮੇ ਸਮੇਂ ਤੋਂ ਮੰਗ ਚੱਲਦੀ ਆ ਰਹੀ ਹੈ ਕਿ ਗੱਡੀਆਂ ਬਹੁਤ ਪੁਰਾਣੀ ਹੋ ਚੁੱਕੀਆਂ, ਜਿਹੜੀਆਂ ਕੰਡਮ ਹੋ ਚੁੱਕੀਆਂ, ਉਸ ਤੋਂ ਬਾਅਦ ਨਵੀਆਂ ਨਹੀਂ ਆਈਆਂ। ਉਹ ਵੀ ਡਿਮਾਂਡ ਬਹੁਤ ਜੈਨੂਅਨ ਹੈਗੀ ਹੈ ਜਿਸ ਨੂੰ ਲੈ ਕੇ।
ਨਹੀਂ ਨਹੀਂ ਉਹ ਜੀ, ਬਿਲਕੁਲ ਨਵੀਆਂ ਗੱਡੀਆਂ ਅਸੀਂ ਜਿਹੜੀਆਂ ਟਰੈਕਟਰ ਟਰਾਲੀਆਂ ਵੀ ਮੰਗਵਾਈਆਂ ਨੇ, ਜੇ ਸਾਨੂੰ ਹੋਰ ਵੀ ਜ਼ਰੂਰਤ ਪਏਗੀ ਤੇ ਹੋਰ ਵੀ ਮੰਗਵਾ ਲਾਂਗੇ, ਕੋਈ ਦਿੱਕਤ ਨਹੀਂ ਆਉਣ ਦਿਆਂਗੇ। ਸ਼ਹਿਰ ਦੇ ਵਿੱਚ ਸਾਫ਼ ਸਫਾਈ ਦੀ ਵਿਵਸਥਾ ਨੂੰ, ਸ਼ਹਿਰ ਦੇ ਵਿੱਚ ਸੀਵਰ ਦੀ ਵਿਵਸਥਾ ਨੂੰ ਕੋਈ ਵੀ ਕਿਸੇ ਕਿਸਮ ਦੀ ਕਮੀ ਨਹੀਂ ਆਉਣ ਦਿਆਂਗੇ। ਉਹਦੇ ਲਈ ਟੈਂਡਰ ਵੀ ਨਵੀਆਂ ਲਗਾ ਰਹੇ ਹਾਂ।
ਡੰਪ ਨੂੰ ਕਲੀਅਰ ਕਰਨ ਲਈ ਟੈਂਡਰ ਸਾਡਾ ਲੱਗ ਚੁੱਕਾ ਹੈ। ਮਤਲਬ ਕਿ ਇਸ ਤਰ੍ਹਾਂ ਦੇ ਬੜੇ ਕੰਮ ਕਰਵਾ ਰਹੇ ਹਾਂ ਔਰ ਸ਼ਹਿਰ ਦੇ ਵਿੱਚ ਕਿਸੇ ਕਿਸਮ ਦੀ ਵੀ ਦਿੱਕਤ ਨਹੀਂ ਆਉਣ ਦੇਣੀ। ਜਿਹੜਾ ਸੀਵਰੇਜ ਦਾ ਸਿਸਟਮ ਹੈ ਜਾਂ ਸਫਾਈ ਦਾ ਜਾਂ ਆਲਰੇਡੀ ਬਾਇਓ ਰੈਮੀਡੀਏਸ਼ਨ ਜਿਹੜਾ ਸਾਡਾ ਡੰਪ ਹੈ, ਇਹਦੇ ਉੱਤੇ ਸੀਰੀਅਸਲੀ ਜਿਹੜਾ ਅਸੀਂ ਚੱਲ ਰਹੇ ਹਾਂ ਔਰ ਟੈਂਡਰ ਲਗਾ ਚੁੱਕੇ ਹਾਂ।
ਦੇਖੋ ਜੀ, ਸਾਨੂੰ ਮਾਣ ਆ ਸਾਡੇ ਮਾਣਯੋਗ ਮੇਅਰ ਸਾਹਿਬ 'ਤੇ। ਇਹ ਸ਼ਹਿਰ ਦੇ ਵਸਨੀਕ ਨੇ ਔਰ ਸ਼ਹਿਰ ਵਾਸੀਆਂ ਨਾਲ, ਲੋਕਾਂ ਨਾਲ ਪਿਆਰ ਕਰਦੇ ਨੇ, ਸ਼ਹਿਰ ਨਾਲ ਪਿਆਰ ਕਰਦੇ ਨੇ। ਇਹਨਾਂ ਨੇ ਬੜੀ ਅੱਛੀ ਗੱਲ ਕਹੀ ਵੀ ਜਿਹੜੇ ਮੁਲਾਜ਼ਮ ਵਰਗ ਆ ਮੇਰਾ ਪਰਿਵਾਰ ਆ, ਅਤੇ ਅਸੀਂ ਵੀ ਇਹਨਾਂ ਨੂੰ ਆਪਣੇ ਬੌਸ ਦੀ ਤਰ੍ਹਾਂ, ਆਪਣੇ ਪਰਿਵਾਰ ਦੀ ਤਰ੍ਹਾਂ ਮੰਨ ਕੇ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਕੰਮ ਕਰ ਰਹੇ ਹਾਂ। ਜਦੋਂ ਦੇ ਮੇਅਰ ਸਾਹਿਬ ਨੇ ਆਪਣਾ ਹਾਊਸ ਸੰਭਾਲਿਆ ਹੈ, ਦਫ਼ਤਰ ਸਾਂਭਿਆ ਵੇ, ਅਤੇ ਇਹਨਾਂ ਨੇ ਹਮੇਸ਼ਾ ਮੁਲਾਜ਼ਮਾਂ ਨੂੰ, ਜਦੋਂ ਵੀ ਮੁਲਾਜ਼ਮ ਆਏ ਨੇ, ਕਦੀ ਬਾਹਰ ਵੇਟ ਕਰਨ ਦੀ ਲੋੜ ਨਹੀਂ ਪਈ। ਹਮੇਸ਼ਾ ਇਹਨਾਂ ਵਾਸਤੇ, ਮੁਲਾਜ਼ਮਾਂ ਵਾਸਤੇ ਦਰਵਾਜ਼ੇ ਖੁੱਲ੍ਹੇ ਰੱਖੇ ਨੇ। ਅਸੀਂ ਵੀ ਇਹਨਾਂ ਨੂੰ ਆਸ਼ਵਾਸਨ ਦਿਵਾਉਂਦੇ ਹਾਂ ਕਿ ਮਾਣਯੋਗ ਮੇਅਰ ਸਾਹਿਬ ਸ਼ਹਿਰ ਦੇ ਹਿੱਤ ਲਈ, ਲੋਕ ਹਿੱਤ ਲਈ ਜਦ ਵੀ ਕਦਮ ਪੁੱਟਣਗੇ, ਚਾਰ ਹਜ਼ਾਰ ਮੁਲਾਜ਼ਮ ਇਹਨਾਂ ਦੇ ਮਗਰ ਦੇ ਨਾਲ ਮੋਢੇ ਨਾਲ ਮੋਢਾ, ਕੰਧੇ ਨਾਲ ਕੰਧਾ ਮਿਲਾ ਕੇ ਸ਼ਹਿਰ ਦੇ ਲੋਕ ਹਿੱਤ ਲਈ ਖਲੋਤਾ ਹੈ।
ਸੋ ਅਖਬਾਰ 'ਚ ਜਿਹੜੀ ਖਬਰ ਛਪੀ ਸੀ, ਉਸ ਮਸਲੇ ਨੂੰ ਲੈ ਕੇ ਵੀ ਕੋਈ ਗੱਲਬਾਤ ਕੀਤੀ?
ਜਿਹੜੀ ਅਖਬਾਰ 'ਚ ਲੱਗੀ ਹੈ ਖਬਰ, ਉਸ 'ਤੇ ਅਸੀਂ ਆਪਣੇ ਲੀਗਲ ਐਡਵਾਈਜ਼ਰ ਦੇ ਨਾਲ ਸਲਾਹ ਕਰਕੇ ਅਸੀਂ ਆਪਣੀ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਪ੍ਰਤੀ ਜੋ ਸਾਡੇ 'ਤੇ ਆਰੋਪ ਲੱਗੇ ਨੇ, ਉਸ ਚੀਜ਼ ਦਾ ਖੰਡਨ ਕੋਰਟ 'ਚ ਵੀ ਕਰਾਇਆ ਜਾਏਗਾ ਔਰ ਅਖਬਾਰ ਕੋਲ ਵੀ ਕਰਾਇਆ ਜਾਏਗਾ।
ਆਰੋਪ ਤੇ ਆਟੋ ਵਰਕਸ਼ਾਪ ਤੇ ਲੱਗੇ, ਕਿਸੇ ਪਾਰਟਿਕੂਲਰ ਕਿਸੇ ਦਾ ਨਾਂ ਨਹੀਂ ਹੈਗਾ ਵਾ।
ਦੇਖੋ, ਆਟੋ ਵਰਕਸ਼ਾਪ 'ਚ ਰਹਿੰਦੇ ਤੇ ਮੁਲਾਜ਼ਮ ਹੀ ਹੈ ਨਾ। ਮੁਲਾਜ਼ਮ ਅਸੀਂ ਜੋਬ ਕਰਦੇ ਤੇ ਸੁਪਰਵਾਈਜ਼ਰ ਨੇ, ਬੇਲਦਾਰ ਨੇ, ਸਵੀਪਰ ਨੇ, ਚੌਂਕੀਦਾਰ ਨੇ, ਮਕੈਨਿਕ ਨੇ, ਹਰ ਤਰ੍ਹਾਂ ਦੀ ਹਰ ਕੈਟਾਗਰੀ ਦਾ ਉੱਥੇ ਮੁਲਾਜ਼ਮ ਕੰਮ ਕਰਦਾ ਪਿਆ। ਔਰ ਵਰਸ਼ਾ ਦੀ ਮਿੱਟੀ 'ਤੇ ਉਹਨਾਂ ਨੇ ਨਾਂ ਤੇ ਲਾ ਨਹੀਂ ਦਿੱਤਾ ਵੀ ਚੋਰੀ ਮਿੱਟੀ ਕਰੀ ਜਾਣ ਦੀ ਜਾਂ ਕੰਧਾਂ ਕਰਨ ਦੀਆਂ। ਆਫਟਰ ਆਲ ਤੇ ਬੰਦਿਆਂ 'ਤੇ ਹੀ ਨਿਸ਼ਾਨਾ ਲਾਇਆ ਨਾ।
ਗੇਟ ਮੀਟਿੰਗ ਵੀ ਗਿਆ ਸੀ, ਬਹੱਤਰ ਘੰਟੇ ਨੋਟਿਸ ਵੀ ਗਏ।
ਦੇਖੋ ਜੀ, ਅਸੀਂ ਅੱਜ ਮਾਣਯੋਗ ਮੇਅਰ ਸਾਹਿਬ ਨੂੰ ਇਸ ਕਰਕੇ ਦੱਸਣ ਆਏ ਹਾਂ ਕਿਉਂਕਿ ਇਹ ਸਾਡੇ ਫਸਟ ਨਾਗਰਿਕ ਸ਼ਹਿਰ ਦੇ ਔਰ ਮੁਲਾਜ਼ਮਾਂ ਦੇ ਬੌਸ ਨੇ। ਇਸ ਕਰਕੇ ਸਾਨੂੰ ਇਹਨਾਂ 'ਤੇ ਮਾਣ ਸੀ, ਸਾਨੂੰ ਇਹਨਾਂ 'ਤੇ ਯਕੀਨ ਸੀ ਵੀ ਸ਼ਹਿਰ 'ਚ ਜੇ ਕੋਈ ਕਿਸੇ ਦੇ ਨਾਲ ਮੁਲਾਜ਼ਮਾਂ ਦੀ ਕਿੰਤੂ ਪਰੰਤੂ ਹੁੰਦੀ ਆ ਤੇ ਇਹ ਆਪਣੇ ਮੁਲਾਜ਼ਮਾਂ ਦੇ ਨਾਲ ਖੜ੍ਹੇ ਨੇ। ਅਸੀਂ ਮਾਣਯੋਗ ਕਮਿਸ਼ਨਰ ਸਾਹਿਬ ਨੂੰ ਵੀ ਮਿਲ ਕੇ ਆਏ ਹੁਣੇ, ਔਲਖ ਸਾਹਿਬ ਨੂੰ ਵੀ, ਉਹਨਾਂ ਨੇ ਵੀ ਆਸ਼ਵਾਸਨ ਦਿੱਤਾ ਵੀ ਮੈਂ ਆਪਣੇ ਮੁਲਾਜ਼ਮਾਂ ਨਾਲ, ਆਪਣੇ ਪਰਿਵਾਰ ਨਾਲ ਖੜ੍ਹਾ। ਉਹੀ ਸੇਮ ਸਾਡੇ ਮਾਣਯੋਗ ਮੇਅਰ ਸਾਹਿਬ ਨੇ ਕਹਿ ਕੇ ਸਾਡੀ ਛਾਤੀ ਹੋਰ ਚੌੜੀ ਕਰ ਦਿੱਤੀ ਹੈ, ਕਿਉਂਕਿ ਜਦੋਂ ਘਰ 'ਚ ਇਤਫਾਕ ਪਵੇ ਤੇ ਬਾਹਰ ਲੜਾਈ ਨਹੀਂ ਲੜੀ ਜਾਂਦੀ। ਜਦੋਂ ਪਰਿਵਾਰ ਇੱਕ ਜਗ੍ਹਾ 'ਤੇ ਹੋਵੇ ਤੇ ਮੈਂ ਕਹਿੰਦਾ ਜਿਸ ਤਰ੍ਹਾਂ ਮਰਜ਼ੀ, ਜਿਹੜੇ ਮਰਜ਼ੀ ਸ਼ਹਿਰ, ਜਿਹੜੇ ਮਰਜ਼ੀ ਦੇਸ਼ ਲੜਾਈ ਲੱਗੀ ਹੋਵੇ, ਤਾਂ ਉਹ ਪਰਿਵਾਰ ਦੀ ਉਹੀ ਜਿੱਤ ਹੁੰਦੀ ਹੈ। ਅਸੀਂ ਆਪਣੇ ਟੈਕਨੀਕਲ ਤਰੀਕੇ ਦੇ ਨਾਲ ਲੜਾਈ ਲੜਾਂਗੇ, ਕੋਈ ਹੋਸ਼ੀ ਲੜਾਈ ਨਹੀਂ ਲੜਾਂਗੇ। ਸ਼ਹਿਰ ਦੇ ਜ਼ਿੰਮੇਦਾਰ ਲੋਕ ਹਾਂ ਅਸੀਂ, ਸਾਡੇ ਵੀ ਪਰਿਵਾਰ ਇੱਥੇ ਨੇ, ਅਸੀਂ ਵੀ ਬੱਚਿਆਂ ਵਾਲੇ ਹਾਂ। ਜਿਸ ਤਰੀਕੇ ਵੀ ਕੋਈ ਜਵਾਬ ਮੰਗੇਗਾ, ਉਸ ਤਰੀਕੇ ਦੇ ਨਾਲ ਉਹਨੂੰ ਜਵਾਬ ਦਿੱਤਾ ਜਾਏਗਾ ਔਰ ਆਪਣੇ ਮੁਲਾਜ਼ਮਾਂ ਨੂੰ ਕਿਸੇ ਪ੍ਰਕਾਰ ਦੀ ਤੱਤੀ ਹਵਾ ਨਹੀਂ ਲੱਗਣ ਦਿੱਤੀ ਜਾਏਗੀ।
ਕਿਹੜੀ ਕਿਹੜੀ ਮੁੱਖ ਮੰਗਾਂ ਜਿਹੜੀ ਮੈਮੋਰੰਡਮ ਦਿੱਤੀ ਗਈ ਸਰ?
ਅੱਜ 'ਚ ਵੇਖੋ ਜੀ, ਸਾਡੇ ਅਸੀਂ ਇਹ ਕੋਈ ਬਹੱਤਰ ਘੰਟੇ ਦਾ ਨੋਟਿਸ ਨਹੀਂ ਦਿੱਤਾ, ਡਿਮਾਂਡ ਨੋਟਿਸ ਦਿੱਤਾ ਸੀ ਮਾਨਯੋਗ ਮੇਅਰ ਸਾਹਿਬ ਨੂੰ ਅਤੇ ਕਮਿਸ਼ਨਰ ਸਾਹਿਬ ਨੂੰ। ਇਸ ਦੇ ਵਿੱਚ ਸਾਡੀਆਂ ਮੁੱਖ ਮੰਗਾਂ ਹੈਗੀਆਂ ਵੀ ਜਿਹੜੀਆਂ ਸਮਾਰਟ ਸਿਟੀ ਦੇ ਤਹਿਤ ਸਾਡੀ ਇੱਕ ਐਡਵਾਂਸ ਇਹਨਾਂ ਨੂੰ ਇੱਕ ਪ੍ਰਪੋਜ਼ਲ ਤਿਆਰ ਕਰਕੇ ਦਿੱਤਾ ਗਿਆ ਸੀ ਵੀ ਹੈਲਥ ਦੀਆਂ ਗੱਡੀਆਂ ਕਾਫੀ ਚੇਂਜ ਹੋਣ ਵਾਲੀਆਂ, ਉਹ ਦਿੱਤੋ। ਤੋਂ ਮਾਨ ਸਾਹਿਬ, ਮਾਨਯੋਗ ਮੇਅਰ ਸਾਹਿਬ ਨੇ ਪਹਿਲਾਂ ਹੀ ਸਾਨੂੰ ਕਹਿ ਦਿੱਤਾ ਵੀ ਇਹ ਗੱਡੀਆਂ ਤੁਹਾਡੇ ਜੋਗੀਆਂ ਆ ਰਹੀਆਂ, ਜੇ ਇਸ ਤੋਂ ਇਲਾਵਾ ਵੀ ਸ਼ਹਿਰ ਪ੍ਰਤੀ ਕੋਈ ਲੋੜ ਪਏਗੀ ਤੇ ਗੱਡੀਆਂ ਮੰਗਾਈਆਂ ਜਾਣਗੀਆਂ। ਬਹੁਤ ਅੱਛੇ ਹੈ ਇਹਨਾਂ ਦੇ ਵਿਚਾਰ ਸ਼ਹਿਰ ਪ੍ਰਤੀ, ਮੁਲਾਜ਼ਮਾਂ ਪ੍ਰਤੀ। ਉਸ ਤੋਂ ਇਲਾਵਾ ਸਾਨੂੰ ਜਿਹੜੀਆਂ ਸਰਕਾਰੀ ਛੁੱਟੀਆਂ ਆਉਂਦੀਆਂ ਨੇ, ਤਿਉਹਾਰੀ ਫੈਸਟੀਵਲ ਛੁੱਟੀਆਂ, ਉਹ ਨਾ ਸਾਨੂੰ ਛੁੱਟੀਆਂ ਮਿਲਦੀਆਂ ਸੀ ਨਾ ਪੈਸੇ। ਅਸੀਂ ਦਿਨ ਰਾਤ ਸਾਡੇ ਮੁਲਾਜ਼ਮ ਕੰਮ ਕਰਦੇ ਸੀ। ਅਸੀਂ ਉਹ ਮੰਗ ਰੱਖੀ ਹੈ ਵੀ ਜਾਂ ਛੁੱਟੀਆਂ ਦੇ ਪੈਸੇ ਦਿੱਤੇ ਜਾਣ ਸਾਨੂੰ ਅਤੇ ਜਾਂ ਉਸ ਤੋਂ ਇਲਾਵਾ ਸਾਨੂੰ ਸ਼ਨੀ ਐਤਵਾਰ ਦੀ ਛੁੱਟੀ ਦਿੱਤੀ ਜਾਵੇ ਜਾਂ ਤਿਉਹਾਰਿਕ ਛੁੱਟੀਆਂ ਦਿੱਤੀਆਂ ਜਾਣ। ਉਸ ਤੋਂ ਇਲਾਵਾ ਸਾਡੀ ਤੀਸਰੀ ਮੰਗ ਸੀ ਵੀ ਜਿਹੜੀ ਡਿਵੈਲਪਮੈਂਟ ਸਾਡੇ ਆਟੋ ਵਰਕਸ਼ਾਪ ਦੀ ਕੋਈ ਸੁੰਦਰੀਕਰਨ ਹੋਣ ਜਾ ਰਿਹਾ ਸੀ, ਉਹ ਕਾਫੀ ਲੇਟ ਹੋ ਚੁੱਕਾ ਹੈ। ਉਸ ਦੀ ਇਹਨਾਂ ਕੋਲ ਮੰਗ ਕੀਤੀ ਹੈ ਵੀ ਇਹਨੂੰ ਜਲਦੀ ਪੂਰਾ ਕਰਾ ਕੇ ਮੁਲਾਜ਼ਮਾਂ ਨੂੰ ਰਾਹਤ ਦਿੱਤੀ ਜਾਵੇ। ਇਸ ਤੋਂ ਇਲਾਵਾ ਸਾਡੀ ਪੰਜਵੀਂ ਲਾਸਟ ਅਹਿਮ ਮੰਗ ਹੈਗੀ ਹੈ ਵੀ ਜਿਹੜੇ ਆਊਟਸੋਰਸਿੰਗ 'ਤੇ ਮੁਲਾਜ਼ਮ ਕੰਮ ਕਰ ਰਹੇ ਪਏ ਨੇ, ਉਹਨਾਂ ਨੂੰ ਸਰਕਾਰ ਦੀਆਂ ਡਾਇਰੈਕਸ਼ਨਾਂ ਮੁਤਾਬਕ ਜਲਦ ਹੀ ਡੀ ਸੀ ਗ੍ਰੇਡ 'ਤੇ ਕੀਤਾ ਜਾਵੇ। ਜਦ ਵੀ ਮੇਅਰ ਸਾਹਿਬ ਇਹ ਕਾਰਜ ਕਰਨਗੇ ਔਰ ਸਾਰੇ ਜਿੰਨਾ ਵੀ ਸਮਾਜ ਆ, ਵਾਲਮੀਕੀ ਸਮਾਜ ਆ ਔਰ ਜਿੰਨੇ ਵੀ ਸਾਡੇ ਮੁਲਾਜ਼ਮ ਆ, ਜਿੰਨੀ ਸ਼ਲਾਘਾ ਮਾਨਯੋਗ ਮੇਅਰ ਸਾਹਿਬ ਦੀ ਕੀਤੀ ਜਾਵੇ ਉਨੀ ਥੋੜ੍ਹੀ ਹੈ। ਮੁਲਾਜ਼ਮਾਂ ਨਾਲ ਪਿਆਰ ਕਰਦੇ ਆ। ਇਹ ਕੰਮ, ਇਹੋ ਜਿਹੇ ਕੰਮਾਂ ਨੂੰ ਟਾਈਮ ਜ਼ਰੂਰ ਲੱਗਦਾ ਵਾ, ਮਗਰ ਮੈਨੂੰ ਪਤਾ ਜਲਦੀ ਇੱਕ ਅੱਧੀ ਮੀਟਿੰਗ ਜਦੋਂ ਹੋਈ ਅਤੇ ਇਹ ਸਭ ਨਾਲ ਪਹਿਲੇ ਆਪਣੇ ਮੁਲਾਜ਼ਮ ਜਦੋਂ ਪੈਨ ਚਲਾਉਣਗੇ, ਮੁਲਾਜ਼ਮਾਂ ਦੇ ਹੱਕ 'ਚ ਚਲਾਉਣਗੇ। ਮੁਲਾਜ਼ਮਾਂ ਦੇ ਪ੍ਰਤੀ ਇਹਨਾਂ ਦਾ ਜਿਗਰਾ ਸਟਰੋਂਗ ਦੇਖ ਲਿਆ ਸੀ ਗੱਲਬਾਤ ਕਰਕੇ, ਅੱਜ ਬੜਾ ਮਾਣ ਮਹਿਸੂਸ ਹੋਇਆ ਇਹਨਾਂ ਦੇ ਨਾਲ। ਕੱਲ੍ਹ ਸਾਡੇ ਮਾਨਯੋਗ ਮੇਅਰ ਸਾਹਿਬ ਆਟੋ ਵਰਕਸ਼ਾਪ ਦੇ ਵਿੱਚ ਬਾਰਾਂ ਵਜੇ ਆ ਰਹੇ ਨੇ, ਆਟੋ ਵਰਕਸ਼ਾਪ ਦਾ ਨਿਰੀਖਣ ਕਰਨਗੇ ਆ ਕੇ। ਜੇ ਜਿਹੜੀਆਂ ਵੀ ਉੱਥੇ ਕਮੀਆਂ ਪੇਸ਼ੀਆਂ ਸਾਨੂੰ ਲੱਗਣਗੀਆਂ, ਅਸੀਂ ਇਹਨਾਂ ਦੀ ਦਕਸ਼ਾ ਦੇ ਵਿੱਚ ਖਲੋ ਕੇ, ਇਹਨਾਂ ਕੋਲ ਐਂਡ ਮੌਕੇ 'ਤੇ ਖਲੋ ਕੇ ਹੀ ਉਹਨਾਂ ਦਾ ਹੱਲ ਕਰਾਇਆ ਜਾਏਗਾ। ਸਾਨੂੰ ਮਾਣ ਆ ਵੀ ਸਾਡੇ ਕੱਲ੍ਹ ਮੇਅਰ ਸਾਹਿਬ ਸਾਡੇ ਆਟੋ ਵਰਕਸ਼ਾਪ 'ਚ ਆ ਰਹੇ ਆ। ਧੰਨਵਾਦ ਮੇਅਰ ਸਾਹਿਬ, ਤੁਸੀਂ ਆਓ, ਤੁਹਾਡਾ ਜੀ ਆਇਆਂ ਨੂੰ, welcome. ਜਦੋਂ ਮਰਜ਼ੀ ਆਓ, ਤੁਹਾਡਾ ਮੁਲਾਜ਼ਮ, ਤੁਹਾਡਾ ਵਰਕਰ ਤੁਹਾਡੇ ਨਾਲ ਖੜ੍ਹਾ, ਹਰ ਟਾਈਮ ਖਲੋਤਾ। ਧੰਨਵਾਦ, thank you ਜੀ।